ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਮੋਗਾ ਹੀ ਪੈਂਦੀ ਹੈ, ਪਰ ਨੇੜੇ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ। ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਹੈ, 2 ਕਿਲੋਮੀਟਰ ਤੇ ਤਲਵੰਡੀ ਭਾਈ ਸ਼ਹਿਰ ਹੈ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਬਹੁਤ ਗਿਣਤੀ ਚ ਪਸ਼ੂ ਆ। ਅੱਜ ਦੀ ਵੀਡੀਓ ਦੇ ਵਿੱਚ ਨਗ ਬਾਈ ਨੇ 5-6 ਸੇਲ ਕਰਨੇ ਆ। ਇੱਕ ਇੱਧਰ ਨੀਲੀ ਰਾਵੀ ਮੱਝ ਖੜੀ ਆ, ਗੱਭਣ ਆ, ਸੂਣ ਵਾਲੀ ਆ। ਇੱਕ ਇੱਧਰ ਤਾਜੀ ਸੂਈ ਸਵਾਈ ਖੜੀ ਆ, ਇੱਕ ਇੱਧਰ ਤੋਕੜ ਗੱਭਣ ਮੱਝ ਖੜੀ ਆ ਨੀਲੀ ਰਾਵੀ ਦੀ, ਚੈੱਕ ਪਾਸ ਆ। ਚੰਗਾ ਦੁੱਧ ਬਾਈ ਦੱਸਦਾ, 9-10 ਕਿਲੋ ਦੁੱਧ ਬਾਈ ਕਹਿੰਦਾ ਤਿਆਰ ਆ, ਜਿਹੜਾ ਚੋ ਲੈਣਾ ਚੋ ਕੇ ਤੁਸੀਂ ਵੇਖਣਾ। ਤੋਕੜ ਗੱਭਣ ਚੈੱਕ ਪਾਸ ਆ। ਇੱਧਰ ਆ ਕੱਲੀ ਤੋਕੜ ਆ, ਪਰੇ ਗੱਭਣ ਆ। ਇਨਫੋਰਮੇਸ਼ਨ ਲੈ ਦੇਣਾ, ਜਾਇਜ਼ ਜੇ ਮੁੱਲ ਹੋਣਗੇ। ਬਾਕੀ ਵੀਡੀਓ ਤੁਸੀਂ ਸਾਰਿਆਂ ਨੇ ਵੇਖ ਹੀ ਲੈਣੀ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਜੀ।
ਨਾਮ ਤੇ
ਨਾਮ ਮਨਜਿੰਦਰ ਸਿੰਘ, ਸੋਨ ਆਫ ਰਾਮ ਸਿੰਘ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿੰਦਾ ਸਾਨੂੰ, ਮੁੱਦਕੀ ਤੇ ਜੀਰੇ ਦੇ ਸੈਂਟਰ ਚ ਆਉਂਦਾ ਜੀ ਇਹ।
ਫੋਨ ਨੰਬਰ ਦੱਸ ਦੀ।
9814340403, 9814340403।
ਇਹ ਤੋਂ ਹੀ ਸ਼ੁਰੂ ਕਰ ਮਨਜਿੰਦਰ।
ਇਹ ਬਾਈ ਗੱਭਣ ਆ, ਦੂਜਾ ਸੂਆ ਸੂੰਦੀ, ਨਾਲ ਦੇ ਪਿੰਡੋਂ ਲਈ, ਥੰਮਣ ਪਿੰਡ ਸਾਡੇ ਨੇੜੇ।
ਥੰਮਣ ਤੋਂ,
ਹਾਂ, ਤੇ ਪਿਓਰ ਦੂਜਾ ਸੂਆ, ਉਹਨਾਂ ਦੇ ਹਿਸਾਬ ਨਾਲ ਦਿਨ ਤਾਂ ਪੂਰੇ ਹੀ ਆ। ਉਹ ਕਹਿੰਦੇ ਟਾਈਮ ਤੇ ਲੇਵਾ ਬਣਾਉਂਦੀ ਨਹੀਂ, ਹੋ ਸਕਦਾ 2 ਦਿਨ ਲੈ ਜੇ, 4 ਦਿਨ ਲੈ ਜੇ, 5 ਦਿਨ ਲੈ ਜੇ। ਦੁੱਧ ਮੰਨ ਕੇ 20 ਬਾਹਰ ਚਵਾ ਦੂਗੀ, 18 20 18 20।
ਠੀਕ ਹੈ, ਜਾਇਜ਼ ਜਿਹਾ ਮੁੱਲ
ਮੁੱਲ 50,000, ਕੋਈ 5 ਲਾ ਦੋ, 50 ਲਾ ਦੋ ਜੀ।
ਕੱਢੀਏ ਬਾਹਰ ਨੂੰ।
ਤੋਰੀ ਬਈ ਰਾਜੂ।
ਦੋਸਤੋ, ਵੈੜ ਵੱਡੀ ਹੈ ਕੱਦ 'ਚ, 18-20 18-20 ਬਾਈ ਦੱਸਦਾ ਇੱਥੇ ਦੁੱਧ ਪਿਆ ਜੂ। ਨਾਲ ਹੀ ਪਿੰਡ ਆ ਥੰਮਣ, ਖਖਰਾਣੇ ਦੇ ਨਾਲ ਥੰਮਣ। ਥੰਮਣ ਪਿੰਡ ਤੋਂ ਬਾਈ ਕਹਿੰਦਾ ਲਈ ਆ। ਮੁੱਲ ਇਹਦਾ 50,000 ਆ। ਮਾਣ ਤਾਣ ਖੁੱਲਾ ਹੋ ਜੂ, ਕੋਈ ਚੱਕਰ ਨਹੀਂ। 10 ਲਾਓ, 50 ਲਾਓ, ਜਿੰਨਾ ਮਰਜ਼ੀ ਮੁੱਲ ਲਾਓ, ਜਿੱਥੇ ਸੌਦਾ ਹੋ ਗਿਆ ਉੱਥੇ ਜਾਨਵਰ ਬਾਈ ਕਹਿੰਦਾ ਦੇ ਦਿਆਂਗੇ। ਫਲ ਢਿੱਲਾਂ ਪਈਆਂ ਬਹੁਤ ਆ। ਦਿਨ ਬਾਈ ਕਹਿੰਦਾ ਅਗਲਿਆਂ ਦੇ ਦੱਸਣ ਮੁਤਾਬਕ ਅੱਜ ਪੂਰੇ ਹੋ ਗਏ ਆ, ਪਰ ਬਾਈ ਕਹਿੰਦਾ ਜਿਹਤੋਂ ਲਈ ਉਹ ਕਹਿੰਦੇ ਦਿਨਾਂ ਤੇ ਹੀ ਲਾਉਂਦੀ ਆ, ਹੋ ਸਕਦਾ 2 ਦਿਨ ਲੈ ਜੇ, 4 ਲੈ ਜੇ, ਪਰ ਦਿਨ ਇਹਦੇ ਅੱਜ ਪੂਰੇ ਆ, ਡੇਟ ਮੁਤਾਬਕ ਦਿਨ ਪੂਰੇ ਹੋ ਗਏ ਇਹਦੇ ਅੱਜ। ਪਰ ਵਹਿੜ ਵੱਡੀ ਆ, ਜਿਹੜਾ ਬੰਦਾ ਤੋਰ ਕੇ ਵਿਖਾਉਂਦਾ ਇਹਦਾ ਵੀ ਕੱਦ ਵੱਡਾ ਹੀ ਆ, ਇਹਦਾ ਵੀ ਕੱਦ 6.25 6.5 ਫੁੱਟ ਦੇ ਕਰੀਬ ਹੋਊਗਾ। ਮੈਂ ਅੱਗੇ ਆਮ ਵੀਡੀਓ 'ਚ ਕਹਿੰਦਾ ਹੁੰਦਾ ਕਿ ਜਿਹੜਾ ਬੰਦਾ ਮਾਲਕ ਜਾਂ ਮਾਲਕ ਦਾ ਬੰਦਾ ਪੱਠੇ ਡੱਠੇ ਪਾਉਣ ਵਾਲਾ, ਕੰਮ ਧੰਦੇ ਵਾਲਾ, ਜਿਹੜਾ ਪਸ਼ੂ ਤੋਰ ਕੇ ਵਿਖਾਉਂਦਾ, ਉਹਦੇ ਹਿਸਾਬ ਨਾਲ ਜਾਨਵਰ ਦੇ ਕੱਦ ਦਾ ਅੰਦਾਜ਼ਾ ਲਾ ਲਿਆ ਕਰੋ। ਪਰ ਮਾਲਕ ਮਾਲਕ 'ਚ ਵੀ ਫਰਕ ਹੁੰਦਾ, ਉਹ ਵੀ ਥੋੜੀ ਜਿਹੀ ਜੱਜਮੈਂਟ ਲਾ ਲਿਆ ਕਰੋ। ਇੱਕ ਤਾਂ 5 ਫੁੱਟ ਦੇ ਬੰਦੇ ਨੇ ਜਾਨਵਰ ਤੋਰ ਕੇ ਵਿਖਾਉਣਾ ਹੁੰਦਾ, ਉਹਦੇ ਹਿਸਾਬ ਨਾਲ ਪਸ਼ੂ ਦਾ ਤੁਸੀਂ ਅੰਦਾਜ਼ਾ ਲਾਉਣਾ ਕੱਦ ਕਿੱਡਾ ਹੈਗਾ, ਤੇ ਇੱਕ ਇਦਾਂ ਦੇ ਬੰਦੇ ਨੇ ਵਿਖਾਉਣਾ ਹੁੰਦਾ। ਤੇਰਾ ਕੱਦ ਕਿੰਨਾ ਬਾਈ?
7 ਤੋਂ ਬਾਹਰ ਹੀ ਹੋਊ ਮੇਰਾ।
ਦੋਸਤੋ ਕੱਦ ਵੱਡਾ ਤਾਂ ਮੈਂ ਇਹ ਗੱਲ ਕੀਤੀ ਆ। ਵੈੜ ਵੀ ਵੱਡੀ ਆ। 50,000 ਮਾਨ, 50,000 ਚ ਖੁੱਲਾ ਮਾਨਤਾਨ ਹੋ ਜੂ, 18-20 ਕਿਲੋ ਦੁੱਧ ਪਿਆ ਜੂ। 2 ਨੰਬਰ ਤੇ ਆ ਮਨਜਿੰਦਰ, ਕੱਢ ਬਾਈ ਇਹਨੂੰ ਬਾਹਰ।
ਬਾਈ 2 ਨੰਬਰ ਪਿਓਰ ਖਾਲੀ ਹੈ ਜੀ, ਤੋਰੀ ਬਾਈ, ਪਿਓਰ ਖਾਲੀ ਹੈ ਜੀ।
ਠੀਕ ਹੈ,
10 ਬਾਹਰ ਕੰਡੇ ਵਾਲਾ ਦੁੱਧ ਤੁਸੀਂ 10 ਮੰਨ ਕੇ ਆ ਜਿਓ। ਚਵਾ ਪਸਮਾ ਦੀ ਓਕੇ ਆ, ਤੇ ਸੱਜਰ ਨੇ ਦੁੱਧ 30-32 ਲੀਟਰ ਚਵਾਇਆ। ਤੋਕੜ ਵੈੜ ਕਰਕੇ ਬਈ ਮਾੜਾ ਮੋਟਾ ਥਣਾਂ ਦੀ 19-21 ਹੋ ਸਕਦੀ ਆ ਵੱਧ ਘੱਟ ਥਣਾਂ 'ਚ।
ਯਾਨੀ ਕਿ ਚਾਰ ਧਾਰਾਂ ਵੱਧ ਘੱਟ ਆ।
ਹਾਂ, ਕਿਉਂਕਿ ਉਹ ਮਧਾਣੀ ਚੀਰੇ ਚੋਂਦੇ ਸੀ ਬੁੜੀਆਂ, ਮਧਾਣੀ ਚੀਰੇ ਥੋੜਾ ਘਣਾ ਫਰਕ ਹੋ ਸਕਦਾ ਧਾਰਾਂ ਦਾ, ਪਰ ਬਾਹਲਾ ਜ਼ਿਆਦਾ ਨਹੀਂ ਫਰਕ ਗਾ।
10 ਕਿਲੋ ਦੁੱਧ, 10 ਕਿਲੋ ਦੁੱਧ ਹੈ।
10 ਕਿਲੋ ਦੁੱਧ ਆ।
ਬਾਈ ਕਹਿੰਦਾ ਜਿਹਤੋਂ ਲਈ ਉਹ ਮਧਾਣੀ ਚੀਰੇ ਚ ਆਉਂਦੇ ਸੀ, ਮਤਲਬ ਇੱਕ ਥਣ ਉਹ ਫੜ ਲਿਆ, ਇੱਕ ਮਗਰਲਾ ਫੜ ਲਿਆ ਤੇ ਇੱਕ ਦੂਜੇ ਪਾਸੇ ਵਾਲਾ ਮੂਹਰਲਾ ਫੜ ਲਿਆ। ਤੇ ਜਿਹੜਾ ਕੋਈ ਮੂਹਰਲੇ ਥਣ ਨਾਲ ਮੂਹਰਲਾ ਥਣ ਚੋਊਗਾ, ਮਗਰਲੇ ਨਾਲ ਮਗਰਲਾ ਚੋਊਗਾ। ਹੋ ਸਕਦਾ ਬਾਈ ਕਹਿੰਦਾ ਦੁੱਧ ਦਾ ਫਰਕ ਹੋਵੇ, ਚਾਰ ਧਾਰਾਂ ਕਿਸੇ ਥਣ 'ਚ ਵੱਧ ਹੋਣ, ਕਿਸੇ 'ਚ ਘੱਟ ਹੋਣ, ਪਰ ਦੁੱਧ ਬਾਈ ਕਹਿੰਦਾ ਮਿਣਤੀ ਵਾਲਾ 10 ਕਿਲੋ ਨਿਕਲੂਗਾ। 5 ਕਿਲੋ ਤੜਕੇ ਤੇ 5 ਕਿਲੋ ਆਥਣੇ। ਦੁੱਧ ਚੋਣ 'ਚ 10 ਕਿਲੋ ਆ, ਧਾਰਾਂ ਕਿਸੇ ਵੀ ਥਣ 'ਚ ਵੱਧ ਘੱਟ 4 ਹੋ ਸਕਦੀਆਂ, ਪਰ ਦੁੱਧ 10 ਕਿਲੋ ਹੋਊਗਾ। ਦੁੱਧ ਵਾਲੇ ਪਾਸੇ ਨਾ ਹੋਊਗਾ ਕਿ 7 ਕਿਲੋ ਹੀ ਨਿਕਲੂ, 8 ਕਿਲੋ ਨਿਕਲੂ, 10 ਕਿਲੋ ਕਿਹਾ ਤੇ 10 ਨਿਕਲੂਗਾ। ਮੁੱਲ ਮਨਜਿੰਦਰ ਉਹਦਾ?
ਉਹਦਾ 25,000 ਰੁਪਇਆ ਜਮਾਂ ਦੇਣ ਲੈਣ ਗਿਆ ਜੀ, ਮਾਨਤਾਨ ਕਰ ਦਾਂਗੇ।
ਠੀਕ ਹੈ, ਠੀਕ ਹੈ, 25,000 ਮੁੱਲ ਆ ਦੇਣ ਲੈਣ ਜੇ ਵਾਲਾ। ਬਾਈ ਕਹਿੰਦਾ ਮਾਨ ਤਾਨ ਕਰ ਦਿਆਂਗੇ ਖੁੱਲਾ, ਕੋਈ ਚੱਕਰ ਨਹੀਂ। 30-32 ਲੀਟਰ ਦੁੱਧ ਬਾਈ ਦੱਸਦਾ ਕਿ ਇਹਨੇ ਤਾਜੀ ਸੂਈ ਨੇ ਦਿੱਤਾ। ਇਹ ਤੋਕੜ ਹੈ, ਕੋਈ ਗੱਭਣ ਨਹੀਂ, ਕੋਈ ਚੈੱਕ ਪਾਸ ਨਹੀਂ, ਕੋਈ ਟੀਕਾ ਨਹੀਂ ਲਵਾਇਆ। ਕਈ ਭੈਣ ਭਰਾ ਐਵੇਂ ਕਹਿੰਦੇ ਨੇ ਬਾਈ 35 ਦਿਨ ਹੋ ਗਏ। ਜਦੋਂ 35 ਦਿਨ ਤੁਸੀਂ ਰੱਖੀ ਬੈਠੇ ਆ ਵਹਿੜ ਨੂੰ ਜਾਂ ਮੱਝ ਨੂੰ, ਤੇ 10 ਦਿਨ ਹੋਰ ਰੱਖ ਲਓ, 45 ਦਿਨਾਂ 'ਚ ਚੈੱਕ ਪਾਸ ਤਾਂ ਹੋ ਜੇ, ਨਾਲੇ ਤੁਹਾਡੇ ਚਾਰ ਪੈਸੇ ਵੱਧ ਜਾਣ ਜਦੋਂ ਗੱਭਣ ਚੈੱਕ ਪਾਸ ਹੋ ਗਈ। ਪਰ ਉਹ ਕਿਹੜਾ ਚੈੱਕ ਪਾਸ ਥੋੜੀ ਹੋਣੀ ਹੁੰਦੀ ਆ, ਉਹ ਕਹਿ ਦਿੰਦੇ ਹੁੰਦੇ ਆ 35 ਦਿਨ ਹੋ ਗਏ ਨੇੜ ਜੇ, ਮਤਲਬ ਕਿ ਅਗਲਾ ਗੱਭਣ ਵਾਲੇ ਹਿਸਾਬ ਨਾਲ ਸੌਦਾ ਕਰ ਲੇ। ਪਰ ਮਾੜੀਆਂ ਗੱਲਾਂ ਜਿਹੜੇ ਝੂਠ ਮਾਰਦੇ ਆ, ਆਪਾਂ ਅੱਗੇ ਵੀ ਕਹਿੰਦੇ ਹੁੰਦੇ ਆ ਤੇ ਆਪਾਂ ਹੁਣ ਵੀ ਕਹਿੰਦੇ ਆ ਤੇ ਆਪਾਂ ਗਾਂਹ ਨੂੰ ਵੀ ਕਹਿੰਦੇ ਹੀ ਰਹਿਣਾ। ਜਿਹੜੀ ਚੀਜ਼ ਗਲਤ ਆ ਉਹ ਗਲਤ ਆ। ਜੇ 35 ਦਿਨਾਂ ਦੀ ਤੁਸੀਂ ਕਹਿ ਕੇ ਵੇਚਦੇ ਆ, ਉਹਨੂੰ 10 ਦਿਨ ਹੋਰ ਰੱਖ ਲਓ, 15 ਦਿਨ ਹੋਰ ਰੱਖ ਲਓ, 50 ਦਿਨਾਂ ਦੀ ਚੈੱਕ ਹੋ ਜਾਂਦੀ ਹੁੰਦੀ ਆ। ਫਿਰ ਉਦੋਂ ਤੋਕੜ ਗੱਭਣ ਕਰਕੇ ਵੇਚੋ, ਜੇ ਖਾਲੀ ਨਿਕਲ ਗਈ ਤਾਂ ਖਾਲੀ ਕਹਿ ਕੇ ਵੇਚੋ। 35 ਦਿਨਾਂ ਵਾਲਾ ਕੰਮ ਮਾੜਾ। 3 ਨੰਬਰ ਮਨਜਿੰਦਰ।
ਬਾਈ ਤੀਜਾ ਸੂਆ ਸੂਈ ਆ ਜੀ, ਅਗਲਾ ਭਲਾ ਚੌਥਾ ਮੰਨ ਲਵੇ, ਠੀਕ ਆ। ਰਾਤ ਸੂਈ ਆ, ਜੇਰ ਜੂਰ ਦੀ ਪ੍ਰੋਪਰ ਆਪਣੇ ਕੋਲ ਵੀਡੀਓ ਹੈਗੀ, 10-11 ਵਜੇ ਸੂਈ ਆ।
ਠੀਕ ਹੈ।
ਸਵੇਰੇ ਬਾਹਲਾ ਨਹੀਂ ਮੰਨ ਗਿਆ, ਰਾਤ ਕਿਲੋ ਕੋ ਬੋਲਾ ਕੱਢਿਆ ਮੱਝ ਨੂੰ ਪਿਆ ਸੀ, ਸਵੇਰੇ ਬੱਚਾ ਚੰਗਾ ਕੇ ਮਾੜਾ ਮੋਟਾ ਤੇ ਕਿਲੋ 1.5 ਕਿਲੋ ਸਵੇਰੇ ਚੋਇਆ, ਬਾਹਲਾ ਨਹੀਂ।
ਕਿੰਨਾ ਕੁ ਦੁੱਧ ਦੇ ਦੂ ਤੇਰੇ ਹਿਸਾਬ ਨਾਲ?
ਦੁੱਧ ਬਾਈ ਅਗਲੇ ਨੇ 14 ਕਿਲੋ ਦੀ ਗਾਰੰਟੀ ਲਈ ਆ। ਦੁੱਧ ਦੀ ਗਾਰੰਟੀ ਇਹ ਆ, ਆਪਾਂ ਇਹ ਗਾਰੰਟੀ ਰੱਖਾਂਗੇ ਸੂਣ ਤਿੱਕਰ ਮੱਝ ਦੁੱਧੋਂ ਭੱਜ ਜਾਵੇ ਤੇ ਮੱਝ ਫ੍ਰੀ ਰੱਖ ਲਵੇ ਕੋਈ, ਆਪਣੇ ਪੈਸੇ ਲੈ ਜਾਵੇ।
ਸੂਣ ਤਿੱਕਰ।
ਤੋਕੜ ਗੱਭਣ ਦਵਾ ਕੇ ਲਿਆਇਆ ਸੀ ਬੰਦੇ ਨੂੰ ਮੈਂ, ਹੁਣ ਤਿੱਕਰ ਚੋਂਦਾ ਰਿਹਾ ਹਜੇ 10 ਦਿਨ ਹੋਈ ਛੱਡੀ ਨੂੰ।
ਠੀਕ ਹੈ,
ਤੇ ਚਵਾਈ ਮੈਂ ਕਹਿੰਦਾ ਲੱਖ ਬਾਪ ਮੱਝ ਇੱਕ ਪਾਸੇ ਖੜਾ ਦੇਵੇ ਤੇ ਇੱਕ ਪਾਸੇ ਬੱਚਾ ਛੱਡੀ ਮਾੜਾ ਜਿਹਾ ਇਹਨੂੰ ਖੜਾ ਦੇਵੇ। 3 ਸਾਲਾਂ ਦਾ ਜੇ ਬੱਚਾ ਮੱਝ ਚੋਲੂਗਾ ਤੇ ਮੱਝ ਲੈ ਜਾਓ, ਪੈਸੇ ਦੇ ਜਾਓ, ਜੇ ਨਾ ਚੋਊਗਾ ਤੇ ਮੱਝ ਫ੍ਰੀ ਆ।
ਠੀਕ ਹੈ, ਇੰਨੀ ਚੰਗੀ ਚਵਾਈ ਹੈ।
ਮੈਂ ਕਹਿੰਦਾ ਬਾਈ ਆਪੇ ਚੋਣ ਲੱਗ ਜਾਂਦਾ ਦੁੱਧ ਯਾਰ, ਇੰਨੀ ਜ਼ਿਆਦਾ ਹੱਦੋਂ ਜ਼ਿਆਦਾ ਪੋਲੀ ਆ।
ਠੀਕ ਹੈ ਦੋਸਤੋ, ਬਾਈ ਕਹਿੰਦਾ ਹੱਦੋਂ ਜ਼ਿਆਦਾ ਪੋਲੀ ਆ, ਭਾਵੇਂ 3 ਸਾਲਾਂ ਦਾ ਜਵਾਕ ਅਗਲਾ ਲੈ ਆਵੇ, ਜੇ ਉਹਨੇ ਧਾਰ ਚੋਲੀ ਤਾਂ ਮੱਝ ਲੈ ਜੇ, ਤੇ ਨਹੀਂ ਬਾਈ ਕਹਿੰਦਾ ਮੱਝ ਫ੍ਰੀ ਦੇ ਦੂੰਗਾ। ਇੰਨੀ ਚੰਗੀ ਚਵਾਈ ਆ, ਮਤਲਬ 3 ਸਾਲਾਂ ਦਾ ਬੱਚਾ ਕਿਤੇ ਕਿੱਡਾ ਕੁ ਹੁੰਦਾ, ਉਹ ਵੀ ਧਾਰ ਚੋਲੂ। ਬਾਈ ਕਹਿੰਦਾ ਇੰਨੀ ਚੰਗੀ ਆ। ਆਹ ਧਾਰਾਂ ਵੇਖੋ ਤੁਸੀਂ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਆਵੇ ਦੁੱਧ ਆਪ ਹੀ ਨਿਕਲਦਾ।
ਹਾਂ, ਤਾਜੀ ਸੂਈ ਸਵਾਈ ਆ।
ਬਿਲਕੁਲ ਜੀ, ਐ ਨਾ ਮਾੜਾ ਜਿਹਾ ਐ ਬਾਹਲੀ ਜ਼ਿਆਦਾ ਪੋਲੀ ਆ ਬਈ, ਤੋਰੀ ਬਈ ਇਹਨੂੰ ਮਾੜਾ।
ਸਹੀ। ਜਾਇਜ਼ ਜਿਹਾ ਮੁੱਲ ਮਨਜਿੰਦਰ।
ਇਹਦਾ 90,000 ਰੁਪਈਆ ਜੀ, ਛੋੜ ਹੀ ਕਰਾਂਗੇ ਵਿੱਚੋਂ, ਬਾਹਲਾ ਕੋਈ ਫਰਕ ਨਹੀਂ ਨਿਕਲਣਾ ਮੇਰਾ ਭਾਈ।
ਠੀਕ ਹੈ,
ਇਹ ਨਾ ਕੋਈ 80 ਦੇ ਵਿੱਚ, 82 ਦੇ ਵਿੱਚ, 85 ਦੇ ਵਿੱਚ ਨਹੀਂ ਹੋਣੀ ਜੀ।
ਠੀਕ ਹੈ।
ਹਾਂ, 90,000 ਰੁਪਈਆ ਛੋੜ ਕਰਾ ਲੈ, ਖੁਸ਼ ਹੋ ਕੇ ਜਿੰਨੀ ਮਰਜ਼ੀ ਕਰਾ ਲਓ।
90,000 ਮੁੱਲ ਹੈ, ਛੋੜ ਹੋਊਗੀ, ਛੋੜ ਖੁਸ਼ ਹੋ ਕੇ ਬਾਈ ਕਹਿੰਦਾ 1000 ਕਰਾ ਲੇ, 2000 ਕਰਾ ਲੇ, ਜਿੰਨੀ ਮਰਜ਼ੀ ਕਰਾ ਲੇ, ਛੋੜ ਬਾਈ ਕਹਿੰਦਾ ਕਰ ਦੂੰਗਾ ਖੁਸ਼ ਹੋ ਕੇ। 14 ਕਿਲੋ ਦੁੱਧ ਦੀ ਬਾਈ ਕਹਿੰਦਾ ਮੇਰੇ ਕੋਲੇ ਗਾਰੰਟੀ ਤੇ ਆਈ ਆ। ਇੱਕ ਗਾਰੰਟੀ ਬਾਈ ਕਹਿੰਦਾ ਮੈਂ ਆਪਦੇ ਕੋਲੋਂ ਦਿੰਦਾ, ਜੇ ਗਾਂਹਲੇ ਸੂਏ ਨੂੰ ਸੂਣ ਤੱਕ ਦੁੱਧ ਨਾ ਦੇਵੇ, ਮਤਲਬ ਕਈ ਪਸ਼ੂ ਹੁੰਦੇ ਆ 3 ਮਹੀਨੇ ਦੁੱਧ ਪਿਆਇਆ, 4 ਮਹੀਨੇ ਪਿਆਇਆ ਜਾਂ 5 ਮਹੀਨੇ ਪਿਆਇਆ, ਬਾਅਦ ਚ ਭੱਜ ਜਾਂਦੇ ਆ, ਪਰ ਬਾਈ ਕਹਿੰਦਾ ਇਹ ਭੱਜਦੀ ਨਹੀਂ, ਸਿਰੇ ਤੋਂ ਸਿਰੇ ਦੁੱਧ ਦਿੰਦੀ ਆ, ਉਹਦੀ ਮੇਰੀ ਬਾਈ ਕਹਿੰਦਾ ਗਾਰੰਟੀ ਹੋਊਗੀ। 90,000 ਦੀ ਬਾਈ ਕਹਿੰਦਾ ਦੇਊਂਗਾ, ਵਿੱਚੋਂ ਛੋੜ ਕਰੂੰ ਬਾਈ ਕਹਿੰਦਾ ਖੁੱਲੇ ਦਿਲ ਨਾਲ।
ਆਪਣੇ ਕੋਲੇ 14 ਕਿਲੋ ਦੁੱਧ ਦੀ ਗਾਰੰਟੀ ਰਾਤ,
ਪੂਰੀ ਚੰਗੇ ਵਜਨ ਵਾਲੀ ਮੱਝ, ਭਾਰੀ,
ਇਹ ਦਿਨ ਤੱਕ ਦੁੱਧ ਦੇਣ ਦੀ ਵੀ ਗਾਰੰਟੀ।
14 ਕਿਲੋ ਦੁੱਧ ਦਿੱਤਾ ਇਹਨੇ ਪਿਛਲੇ ਸੂਏ।
ਆਪ ਨੂੰ ਚੱਲਣਾ ਪੈਣਾ ਅਗਲੇ ਸੂਏ।
ਬਾਈ ਕਹਿੰਦਾ ਜਦੋਂ ਛੱਡੋਗੇ ਤੁਸੀਂ ਆਪ ਛੱਡੋਗੇ ਕਿ ਹੁਣ ਮੱਝ ਤਾਂ ਸੂਣ ਵਾਲੀ ਆ, ਮਹੀਨਾ ਰਹਿ ਗਿਆ, ਛੱਡ ਦਈਏ। ਜੇ ਨਹੀਂ ਵੀ ਛੱਡਣੀ ਤਾਂ ਵੀ ਇਹ ਕਰਮ ਵਾਲੀ ਦੁੱਧ ਚਵਾਈ ਜਾਊਗੀ ਦਿਨ ਦੇ ਦਿਨ ਤਿੱਕਰ, ਤੁਹਾਨੂੰ ਆਪ ਛੱਡਣੀ ਪਊਗੀ, ਭੱਜਦੀ ਨਹੀਂ।
8.5 ਕਿਲੋ ਦੁੱਧ ਹੈ ਜੀ।
ਚਵਾਈ ਦੀ ਇੱਕ ਨੰਬਰ ਆ, ਮੋਟੇ ਮੋਟੇ ਥਾਣ ਆ, ਗੈਪ 'ਚ ਲੱਗੇ ਹੋਏ ਆ। 90,000 ਦੀ ਦੇ ਦੇਣੀ ਆ। 14 ਕਿਲੋ ਬਾਈ ਦੱਸਦਾ ਦੁੱਧ ਦਿੱਤਾ, 14 ਕਿਲੋ ਦੀ ਗਾਰੰਟੀ ਤੇ ਆਈ ਆ, ਵਿੱਚੋਂ ਮਾਣ ਤਾਣ ਹੋ ਜੂ। ਅੱਗੇ ਆ ਮਨਜਿੰਦਰ 4 ਨੰਬਰ ਤੇ।
ਬਈ ਇਹ ਤੀਜਾ ਸੂਆ ਮੱਝ ਸੂੰਦੀ ਹੈ ਜੀ, ਤੇ ਦੁੱਧ ਹੁਣ ਹੋਊਗਾ 9.5, 9, 9.5 ਕੰਡੇ ਵਾਲਾ ਦੋਨਾਂ ਟਾਈਮਾਂ ਦਾ, ਦੋਨੇ ਟਾਈਮ ਪਹਾੜੀ ਤੇ ਆ।
ਠੀਕ ਹੈ, ਠੀਕ ਹੈ,
ਹੋ ਸਕਦਾ ਅਗਲੇ ਦੇ ਘਰੇ ਆ ਕੇ ਟੀਕਾ ਲੈ ਸਕਦੀ ਇੱਕ ਦਿਨ, ਠੀਕ ਆ।
ਠੀਕ ਹੈ,
ਤੇ ਮਗਰ ਲੱਤਾਂ ਨੂੰ ਨਿਆਣਾ ਪਾਉਣ ਨੂੰ ਪਹਿਲਾਂ ਦੀ ਗਜਾਈ ਵੀ ਆ।
ਠੀਕ ਹੈ,
ਧਾਰ ਦੀ ਇਹ ਚੁਆਈ ਦਾ ਆਇਆ ਵੀ ਅੱਧੀ ਕੁ ਪੋਲੀ ਤੇ ਅੱਧੀ ਕੁ ਕੈੜੀ ਆ, ਨਾ ਤਾਂ ਬਾਹਲੀ ਜ਼ਿਆਦਾ ਆਪਾਂ ਕਹਦੇ ਪੋਲੀ ਆ ਤੇ ਨਾ ਬਾਹਲੀ ਕੈੜੀ ਆ, ਆਹ ਤੋਂ ਜ਼ਿਆਦਾ 50-50% ਹੈਗੀ ਆ।
ਠੀਕ ਹੈ। ਹਾਂ, ਅੱਧ ਵਿਚਾਲਾ ਜਿਹਾ। ਠੀਕ ਹੈ,
ਤੇ ਮੰਨ ਗਿਆ ਆ ਜਿਹੜੀ 8 ਤਰੀਕ ਲੰਘ ਗਈ, ਇਹਨੂੰ ਚੌਥਾ ਮਹੀਨਾ ਲੱਗ ਗਿਆ, ਆਉਂਦੀ 8 ਨੂੰ ਪੰਜਵਾਂ ਮਹੀਨਾ ਲੱਗ ਜਾਣਾ।
ਠੀਕ ਹੈ ਜੀ।
ਤੇ ਮੁੱਲ ਇਹਦਾ ਜਮਾਂ ਹੀ 66,000 ਰੁਪਇਆ, ਹਾਂ ਨਾ ਹੀ ਇਹਦੀ।
ਜਾਇਜ਼ ਜਿਹਾ ਮੁੱਲ 66,000 ਦੀ ਦੇ ਦੇਣੀ ਆ, ਮਾਣ ਤਾਣ ਖੁੱਲਾ ਹੋ ਜੂ, ਕੋਈ ਚੱਕਰ ਨਹੀਂ, ਛੋੜ ਜਿੰਨੀ ਮਰਜ਼ੀ ਕਰਾ ਲਓ, ਬਾਈ ਕਹਿੰਦਾ ਕਰ ਦਿਆਂਗੇ। ਦੁੱਧ ਬਾਈ ਕਹਿੰਦਾ ਨਾ 9 ਆ ਨਾ 10 ਆ, 9.5 ਕਿਲੋ ਦੁੱਧ ਬਾਈ ਕਹਿੰਦਾ ਹੋਊਗਾ। 4 ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ ਹੈ। ਚਵਾਈ ਬਾਈ ਕਹਿੰਦਾ ਜਿਹੜੀ ਇਦੂੰ ਪਹਿਲਾਂ ਮੱਝ ਵਿਖਾਈ ਹੈ ਉਹਦੀ ਤਾਂ ਬਾਹਲੀ ਪੋਲੀ ਚਵਾਈ ਆ, ਨਜਾਇਜ਼ ਹੀ ਪੋਲੀ ਆ, ਭਾਵੇਂ 3 ਸਾਲਾਂ ਦਾ ਜਵਾਕ ਆ ਕੇ ਚਵਾਈ ਕਰ ਲੇ ਤਾਂ ਵੀ ਬਾਈ ਕਹਿੰਦਾ ਧਾਰ ਚੋਲੂਗਾ। ਇਹਦੀ ਨਾ ਤਾਂ ਪੋਲੀ ਆ ਨਾ ਕਰੜੀ ਬਾਹਲੀ ਆ, ਅੱਧ ਵਿਚਾਲਾ ਜਿਹਾ, ਉਹ ਤੁਸੀਂ ਚੋ ਕੇ ਵੇਖ ਹੀ ਲੈਣੀ ਆ, ਨਾਲੇ ਤੁਹਾਨੂੰ ਦੁੱਧ ਦਾ ਪਤਾ ਲੱਗ ਜੂਗਾ, ਨਾਲੇ ਆਪਦੀ ਚੋ ਕੇ ਵੇਖ ਲਿਓ, ਚਵਾਈ ਦਾ ਵੀ ਪਤਾ ਲੱਗ ਜੂ ਪੋਲੀ ਕਿੰਨੀ ਆ, ਕਰੜੀ ਕਿੰਨੀ ਆ। ਅੱਧ ਵਿਚਾਲਾ ਜਿਹਾ, ਨਾ ਪੋਲੀ ਆ ਨਾ ਹੀ ਬਾਹਲੀ ਕਰੜੀ ਆ। 9 9.5 ਕਿਲੋ ਦੁੱਧ ਕੰਡੇ ਵਾਲਾ, ਮੁੱਲ 66,000, ਨੀਲੀ ਰਾਵੀ ਦੀ ਮੱਝ। ਇੱਕ ਇਹਦਾ ਫਾਇਦਾ, ਉਹ ਵੀ ਤੁਹਾਨੂੰ ਫਾਇਦਾ ਵੀ ਦੱਸ ਦਿੰਦਾ ਮੈਂ। ਨਹੀਂ ਕਈ ਪਸ਼ੂ ਆਮ ਹੀ ਜਦੋਂ ਆਪਾਂ ਧਾਰ ਚੋਣੇ ਆ, ਕਿਤੇ ਮੂੰਹ ਤੇ ਪੂਛ ਮਾਰੀ ਘਕਾ ਕੇ, ਕਿਤੇ ਸਿਰ ਤੇ ਮਾਰੀ ਪੂਛ ਘਕਾ ਕੇ, ਇਹਦੀ ਪੂਛ ਨਹੀਂ ਵੱਜਦੀ ਕਿਉਂਕਿ ਲੰਡੀ ਆ।
ਬਾਈ ਬੰਨੀ ਲਾ ਕੇ ਬੰਨੀ।
ਆਈ ਨਹੀਂ ਹੋਊਗਾ ਕਿ ਤੁਹਾਨੂੰ।
ਬਾਈ ਇੱਕ ਕੱਲੀ ਪੂਛ ਦਾ ਨਹੀਂ ਫਾਇਦਾ ਇਹਦਾ, ਇਹਦੇ ਹੋਰ ਵੀ ਫਾਇਦੇ ਬਹੁਤ ਆ।
ਹਾਂ
ਆਮ ਹੁੰਦੇ ਗਾਵਾਂ ਇੱਕ ਫਿਰ ਲੱਤਾਂ ਮਾਰਦੀਆਂ, ਛੜਾਂ ਮਾਰਦੀਆਂ।
ਹਾਂ,
ਬਈ ਪਹਿਲੇ ਦਿਨ ਤੋਂ ਐਂ ਭਜਾਈ ਵੀ ਆ,
ਆ ਲਓ ਬਾਈ ਕਹਿੰਦਾ ਨਿਆਣਾ ਜ਼ਰੂਰ ਪਾਉਂਦੀ ਆ ਤੇ ਪਵਾ ਲੈਂਦੀ ਮੌਜ ਨਾਲ।
ਆਈ ਨਹੀਂ ਛੜਾਂ ਮਾਰ ਦੂ ਬਾਈ, ਪਹਿਲੇ ਦਿਨ ਤੋਂ ਐਂ ਭਜਾਈ ਵੀ ਉਹਨਾਂ ਦੀ।
ਠੀਕ ਹੈ, ਠੀਕ ਹੈ,
ਇਹ ਵੀ ਮੱਝ ਉਸੇ ਘਰੋਂ ਆਈ, ਇਹ ਵੀ ਉਸੇ ਘਰੋਂ ਆਈ ਆ।
ਇੱਕੋ ਕਰਵਾਈਆਂ।
ਇਹ ਵੀ ਇਹਨੂੰ ਹੁਣ ਮੰਨ ਕੇ 2-4 ਦਿਨ 10 ਦਿਨ ਨਾ ਮੁੜ ਕੇ ਭਲਾ ਬੱਚੇ ਨੂੰ ਪਾਸੇ ਕਰ ਦੋ, ਨਿਆਣਾ ਪਾ ਕੇ ਬਹਿ ਜਾਓ ਥੱਲੇ।
ਠੀਕ ਠੀਕ ਹੈ ਦੋਸਤੋ, ਬਾਈ ਕਹਿੰਦਾ ਆ ਵੀ ਮੱਝ ਉਸੇ ਘਰੋਂ ਆਈ ਆ। ਇਹ 2-4 ਦਿਨ, 10 ਦਿਨ, 15 ਦਿਨ, ਜਿੰਨੇ ਦਿਨ ਬੱਚੇ ਨੂੰ ਦੁੱਧ ਚੰਘਾਉਣਾ ਅਗਲਾ ਚੰਘਾ ਲੇ, ਭਾਵੇਂ 2 ਮਹੀਨੇ ਚੰਘਾ ਲੇ, ਉਹ ਅਗਲੇ ਦੀ ਮਰਜ਼ੀ ਆ। ਤੇ ਬਾਅਦ ਚ ਬੱਚਾ ਪਾਸੇ ਕਰ ਦੋ, ਨਿਆਣਾ ਪਾ ਕੇ ਤੇ ਮੌਜ ਨਾਲ ਬਹਿ ਜਾਓ, ਲੱਤ ਵੀ ਨਹੀਂ ਚੱਕਦੀ। ਤੇ ਨਾ ਹੀ ਲੱਤ ਬਾਈ ਕਹਿੰਦਾ ਆਹ ਚੱਕੇ। ਨਹੀਂ ਆਮ ਬਾਈ ਕਹਿੰਦਾ ਵਹਿੜਾਂ ਨੂੰ ਨਿਆਣਾ ਪਾਉਂਦੇ ਤਾਂ ਲੱਤ ਮਾਰਨ ਲੱਗ ਪੈਂਦੀ ਆ, ਤੇ ਪਰ ਇਹਦੇ ਲੱਤ ਵੀ ਨਹੀਂ ਚੱਕਦੀ। ਅੱਗੇ ਆ ਮਨਜਿੰਦਰ ਇਹ ਤੇ।
ਬਾਈ ਇਹ ਦੂਜਾ ਸੂਆ ਸੂੰਦੀ ਹੈ ਜੀ, ਪਹਿਲੇ ਸੂਏ ਮੇਰੇ ਕੋਲੋਂ ਹੀ ਗਈ ਹੈ, ਚੰਗਾ ਰਿਕਾਰਡ ਸੀ ਝੋਟੀ ਦਾ, ਮੰਨ ਕੇ 9-10 ਕਿਲੋ ਦੁੱਧ ਚਵਾਇਆ ਨਹੀਂ ਪਹਿਲੇ ਸੂਏ।
ਠੀਕ ਹੈ, ਠੀਕ ਹੈ।
ਐਤਕੀ ਹੁਣ ਸੰਮੀ ਪਲੀ ਵੀ ਅੱਗੇ ਨਾਲੋਂ ਦੁੱਗਣੀ ਆ। ਇਹਦੇ ਹੁਣ ਜਿਹੜੀ ਹੁਣ 22-23 ਤਰੀਕ ਆਉਣੀ ਆ, ਉਦੋਂ ਦਿਨ ਪੂਰੇ ਆ।
ਹਾਂ, ਅੱਜ 11 ਹੋ ਗਈ, 11 ਦਾ ਰਹਿ ਗਏ।
ਅੱਜ 11 ਹੋ ਗਈ ਆ। ਹਾਂ, ਤੇ ਹੋ ਸਕਦਾ 2-4 ਦਿਨ ਵੱਧ ਘੱਟ ਵੀ ਲੈ ਸਕਦੀ ਆ, ਜ਼ਰੂਰੀ ਆਪਾਂ ਵਾਧਾ ਨਹੀਂ ਕਰਦੇ ਗੇ।
ਠੀਕ ਹੈ,
ਤੇ ਮੁੱਲ ਇਹਦਾ ਮੌਕੇ ਤੇ ਕਰਾਂਗੇ, ਮੰਨ ਕੇ ਲੱਖੋਂ ਬਾਹਰ ਹੀ ਹੋਊਗਾ।
ਠੀਕ ਹੈ ਦੋਸਤੋ, ਮੁੱਲ ਲੱਖੋਂ ਬਾਹਰ ਹੋਊਗਾ। ਨੀਲੀ ਰਾਵੀ ਨਸਲ ਦੀ ਮੱਝ ਹੈ, 9-10 ਕਿਲੋ ਦੁੱਧ ਬਾਈ ਕਹਿੰਦਾ ਪਹਿਲੇ ਸੂਏ ਦੇ ਥੱਲੋਂ ਮੈਂ ਚੋਇਆ, ਪਹਿਲੇ ਸੂਏ ਮੈਂ ਹੀ ਸੇਲ ਕੀਤੀ ਸੀ ਬਾਈ ਕਹਿੰਦਾ। ਦੂਜੇ ਸੂਏ ਸੂੰਦੀ ਹੈ, ਥੋੜਾ ਜਿਹਾ ਮੇਥੋਂ ਡਰਦੀ, ਕੈਮਰੇ ਕਰਕੇ ਲਾ ਲਓ ਜਾਂ ਤਾਂ ਥੋੜਾ ਜਿਹਾ ਕਰਦੀ ਆ। ਨੀਲੀ ਰਾਵੀ ਨਸਲ ਦੀ ਆ, 11 ਦਿਨ ਪਏ ਆ ਡੇਟ ਮੁਤਾਬਕ, ਕੋਈ 2 ਦਿਨ ਵੱਧ ਵੀ ਲੈ ਸਕਦੀ ਆ। ਦੂਜਾ ਸੂਆ ਝੋਟੀ ਆ, ਮੱਥੇ ਬੱਲ ਸਿੱਧਾ ਪਟਾ, ਨੀਲੀ ਰਾਵੀ ਗੁਲਾਬੀ ਮਣਕੀ ਅੱਖ ਨੀਲੀ ਰਾਵੀ ਵਾਲੀ, ਚਾਰੇ ਪੈਰਾਂ ਤੇ ਵਾਈਟ ਨਿਸ਼ਾਨ, ਪੂਛ ਨੀਲੀ ਰਾਵੀ ਵਾਲੀ ਤੇ ਵਜਨ ਫੁੱਲ ਆ। ਮੁੱਲ ਮੌਕੇ ਤੇ ਕਰ ਲਾਂਗੇ ਬਾਈ ਕਹਿੰਦਾ, ਕੋਈ ਗੱਲ ਨਹੀਂ, ਅੰਦਾਜ਼ਾ ਇਹ ਦੱਸ ਦੇਣਾ ਲੱਖੋਂ ਬਾਹਰ ਦਾ ਹੋਊਗਾ। ਅੱਜ ਦੀ ਵੀਡੀਓ ਦੇ ਵਿੱਚ ਇਹ 5 ਪਸ਼ੂ ਹੈ, ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ, ਜਾਇਜ਼ ਜੇ ਮੁੱਲ ਹੈ, ਮਾਣ ਤਾਣ ਖੁੱਲਾ ਹੋ ਜੂ। ਸਾਰੇ ਨਗਾਂ ਚੋਂ ਕੋਈ 5 ਲਾਓ, 50 ਲਾਓ, ਕੋਈ ਚੱਕਰ ਨਹੀਂ। ਜਿੱਥੇ ਸੌਦਾ ਹੋਗਾ ਜਿਹੜੇ ਵੀ ਜਾਨਵਰ ਦਾ ਦੇ ਦੇਣਾ ਸਾਰਿਆਂ ਨੂੰ।